ਜਿੰਨਾ ਨੰਬਰ ਕੋਈ ਵੀ ਹੈਗਾ ਵਾ ਚਾਹੇ ਮੋਟਰਸਾਈਕਲ ਹੈ ਚਾਹੇ ਸਕੂਟਰ ਆ ਅਗਰ ਉਹ ਕੋਈ ਕਾਗਜ਼ ਨਹੀਂ ਹੈਗਾ ਕੋਈ ਤੇ ਫਿਰ ਉਹ ਬਾਉਂਡ ਹੁੰਦਾ ਨਹੀਂ ਤੇ ਉਹਨੂੰ ਉਹੀ ਵੱਧ ਤੋਂ ਜੁਰਮਾਨਾ ਜਿੰਨਾ ਆਹ ਬਾਂਦਾ ਹੋਗਾ ਜਿਹੜੇ ਬਿਨਾਂ ਕਾਗਜ਼ਾਂ ਤੋਂ ਟ੍ਰਿਪਲ ਸਵਾਰੀ ਜਾਂ ਛੋਟੇ ਬੱਚੇ ਜਿਹਦੇ 18 ਸਾਲ ਤੋਂ ਘੱਟ ਉਮਰ ਦੇ ਉਹਨਾਂ ਦੇ ਜਾਂ ਜਿਨ੍ਹਾਂ ਦੇ ਮੋਟਰਸਾਈਕਲ ਜਾਂ ਕਾਰਾਂ ਦੇ ਨੰਬਰ ਨਹੀਂ ਹੈਗੇ ਉਹਨਾਂ ਦੇ ਚਲਾਨ ਕੱਟ ਲਈਏ ਨਾਕਾ ਲਾਇਆ ਵਾ ਸਾਰਿਆਂ ਨੂੰ 20-20 ਹਜ਼ਾਰ ਜੁਰਮਾਨਾ ਕੀਤਾ ਤਿੰਨ ਟਿਪਰਾਂ ਨੂੰ ਯੋਨਾ ਪਿਛੇ ਨੰਬਰ ਨਹੀਂ ਹੈਗੇ ਤੇ ਟ੍ਰਿਪਪਰਾਂ ਦੇ ਜਿਹੜੇ ਆਨਲਾਈਨ ਚਲਾਨ ਹੋ ਰਿਹਾ 20000 ਰੁਪਏ ਜਵਾਨਾ ਦਾ ਜਿਹੜਾ ਰਾਕਾ ਲੱਗਾ ਕਿਹਦੇ ਜਿਹੜੀ ਜਾਣਕਾਰੀ ਚ ਲੱਗਾ ਹੈ ਇਹ ਸਟਾਈ ਸਾਡੇ ਮਾਨਯੋਗ ਐਸਐਸਪੀ ਸਾਹਿਬ શ્રી ਮਨਿੰਦਰਪਾਲ ਸਿੰਘ ਆਈਪੀਐਸ ਉਹਨਾਂ ਦੇ ਹਦਾਮਾਂ ਪਰ ਲੱਗਾ ਜੀ ਜਿਹੜੇ ਬਿਨਾਂ ਕਾਗਜ਼ਾਂ ਤੋਂ ਟ੍ਰਿਪਲ ਸਵਾਰੀ ਜਾਂ ਛੋਟੇ ਬੱਚੇ ਜਿਹਦੇ 18 ਸਾਲ ਤੋਂ ਘੱਟ ਉਮਰ ਦੇ ਉਹਨਾਂ ਦੇ ਜਾਂ ਜਿਨ੍ਹਾਂ ਦੇ ਵਾਹਨਾਂ ਦੀ ਜਾਂ ਕਾਰਾਂ ਦੇ ਨੰਬਰ ਨਹੀਂ ਹੈਗੇ ਉਹਨਾਂ ਦੇ ਚਲਾਨ ਕੱਟ ਲਈਏ ਨਕਲ ਆਇਆ ਵਾ ਤੇ ਵੱਧ ਤੋਂ ਵੱਧ ਅਸੀਂ ਚਲਾਨ ਕਰਾਇਆ ਸਰ ਜੀ ਦਾ ਹੰਲੋ ਨੰਬਰ ਬਿਨਾ ਨੰਬਰ ਪਲੇਟਾ ਤੋਂ ਜਿੱਦਾਂ ਵੱਡੇ ਵੀਕਲ ਵੀ ਹੈਗੇ ਜਿੱਦਾਂ ਟਿਪਰ ਹੀ ਲਾ ਲੂ ਰੇਤ ਦੇ ਭਰੇ ਹੁੰਦੇ ਪਿੱਛੇ ਨੰਬਰ ਪਲੇਟ ਨਹੀਂ ਜੀ ਅੱਗੇ ਇੱਕ ਜਾਣਕਾਰੀ ਦੀ ਬਸ ਲਾਈ ਹੁੰਦੀ ਹੈ ਕਿ ਮਤਲਬ ਪੁਲਿਸ ਤੋਂ ਬਚਣ ਲਈ ਇੱਕ ਹੀ ਤਾਣੀ ਤੁਹਾਡੇ ਵੱਲ ਉਹ ਅਸੀਂ ਹੁਣ ਪਿੱਛੇ ਸਾਰਿਆਂ ਨੂੰ 20-20 ਹਜ਼ਾਰ ਜੁਰਮਾਨਾ ਕੀਤਾ ਤਿੰਨਾਂ ਟਿਪਰਾਂ ਨੂੰ ਜਿਨ੍ਹਾਂ ਪਿੱਛੇ ਨੰਬਰ ਨਹੀਂ ਹੈਗੇ ਉਹਦੇ ਵਿੱਚ ਜੇਕਰ ਕਿਸੇ ਉਹ ਕਾਜ ਨਹੀਂ ਹੈਗਾ ਫਿਰ ਉਹਨੂੰ ਇੰਪਾਉਂਡ ਵੀ ਕਰ ਦਿੰਦੇ ਆ ਥਾਣੇ ਹਾਂਜੀ ਇਹ ਉਹ ਉਹਨਾਂ ਤੇ ਵੀ ਕਾਰਵਾਈ ਚੱਲ ਰਹੀ ਹੈ ਸਾਡੀ ਬਿਨਾ ਨੰਬਰੋਂ ਕੋਈ ਵੀ ਹੈਗਾ ਵਾ ਚਾਹੇ ਮੋਟਰਸਾਈਕਲ ਹੈ ਚਾਹੇ ਸਕੂਟਰ ਆਗਰ ਉਹ ਕੋਈ ਕਾਹ ਹੀ ਨਹੀਂ ਹੈਗਾ ਕੋਈ ਤੇ ਫਿਰ ਉਹ ਬਾਉਂਡ ਹੁੰਦਾ ਨਹੀਂ ਤੇ ਉਹਨੂੰ ਉਹੀ ਵੱਤੋ ਜੁਰਮਾਨਾ ਜਿੰਨਾ ਆਹ ਬਾਂਦਾ ਹੋਦਾ ਇੱਕ ਤੁਹਾਡੇ ਕੋਲ ਨਵੀਂ ਤਕਨੀਕ ਆਈ ਹੈ ਕਿ ਜਿਹੜੇ ਮੌਕੇ ਤੇ ਹੀ ਅੱਜ ਕੱਲ੍ਹ ਆਨਲਾਈਨ ਚਲਾਨ ਦੇ ਰਹੇ ਹੋ ਤੁਸੀਂ ਮੌਕੇ ਤੇ ਵੀ ਹੋ ਰਹੇ ਨੇ ਉਹ ਹਾਂ ਜਿਹੜੇ ਤੁਹਾਨੂੰ ਦੱਸਿਆ ਨਾ ਉਹਨੇ ਟਿਪਰਾਂ ਦੇ ਬੇਨਤੀ ਕੀਤੀ ਮੈਂ ਤੁਹਾਨੂੰ ਵੀ ਟਿਪਰਾਂ ਦੇ ਜਿਹੜੇ ਹੋਏ ਆਨਲਾਈਨ ਚਲਾਨ ਹੋਏ ਆ 20000 ਰੁਪਏ ਜਵਾਨਾ ਭਾਈ ਤੇ ਰੂਟੀਨ ਦਾ ਹੀ ਨੱਕਾ ਹੈ ਜੀ ਸਾਡਾ ਰੂਟੀਨ ਦਾ ਹੀ ਜੀ ਥੋੜਾ ਅੱਜ ਕਿੰਨੇ ਕੁ ਤੁਸੀਂ ਕਰ ਚੁੱਕੇ ਆ 2500 ਕਰ ਬਿਲਕੁਲ 15 16 ਕਰ ਲਏ ਆ ਜੀ ਹੋਰ ਕਰ ਰਹੇ ਆ ਸ਼ਾਮ ਤੱਕ ਇੱਥੇ ਹੀ ਆ ਜਿਹੜੇ ਜਿਹਦਾ ਅੰਨ ਨੂੰ ਮੂੰਹ ਬੰਨ ਕੇ ਫੇਸ ਬੰਨ ਕੇ ਜਿਹਦਾ ਅੰਨ ਨੂੰ ਜਿਹੜੇ ਨੰਬਰ ਮੋਬਾਈਲ ਤੇ ਜਿਹਦਾ ਵਾਰਦਾਤਾ ਵੀ ਸਾਹਮਣੇ ਆਉਂਦੀਆਂ ਕਹਿ ਸਕਦੇ ਆ ਹਨਾ ਉਹ ਉਹਦੇ ਕਰਕੇ ਵੀ ਹੈ ਹਾਂ ਉਹਨਾਂ ਕਰਕੇ ਆ ਕਿਉਂਕਿ ਬਿਨਾਂ ਨੰਬਰੋਂ ਜਿਆਦਾ ਜਿਹੜੇ ਵਾਰਦਾਤਾ ਕਰਦੇ ਆ ਇਸੇ ਕਰਕੇ ਵੀ ਬਿਨਾਂ ਨੰਬਰੋਂ ਅਸੀਂ ਕੋਈ ਨਹੀਂ ਜਾਣਦੇ ਹਾਂ ਦਾ